ਇੱਕ ਵਿਅਕਤੀ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪਿਆ ਤੇ ਇਲਜ਼ਾਮ ਜਿਹੜੇ ਨੇ ਉਸ ਦੇ ਜਵਾਈ ਤੇ ਲੱਗੇ ਨੇ। ਘਰੇਲੂ ਮਾਮਲੇ ਦੇ ਚਲਦੇ ਇਹ ਸਭ ਕੁਝ ਕੀਤਾ ਗਿਆ। ਇਹ ਵਿਅਕਤੀ ਜਿਹੜਾ ਪਿੰਡ ਭਲਵਾਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਤੇ ਘਟਨਾ ਧੂਰੀ ਹਲਕੇ ਦੇ ਪਿੰਡ Ghanaur Khurd ਦੀ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਨੇ ਜਿੱਥੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ, ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਆਖਿਰਕਾਰ ਜਵਾਈ ਦੇ ਵੱਲੋਂ ਇਹ ਸਭ ਕੁਝ ਕਿਉਂ ਕੀਤਾ ਗਿਆ।
ਜਿਹੜਾ ਇਹ ਸੋਹਣਾ ਖਾਂ ਸੀਗਾ, ਇਹਦੀਆਂ ਪੰਜ ਲੜਕੀਆਂ ਨੇ, ਦੋ ਲੜਕੀਆਂ ਇਹਦੀਆਂ ਲਸੋਈ ਨੇ। ਉਹ ਬੜੀ ਲੜਕੀ ਦੀ ਬੇਟੀ ਦਾ ਵਿਆਹ ਸੀਗਾ। ਇਹਨਾਂ ਨੇ ਕਹਿ ਕੂ ਕੇ ਆਪ ਤਾਂ ਗਏ ਨਹੀਂ ਪ੍ਰਾਹੁਣੇ, ਦੋ ਕੁੜੀਆਂ ਵਿਆਹ 'ਚ ਵਗ ਗਈਆਂ। ਉਹ ਵਿਆਹ ਦੇ ਕੱਲ੍ਹ ਵਾਲੇ ਬਰਾਤ ਦੇ ਦਿਨ ਉਹ ਬੰਦੇ ਜਿਹੜੇ ਪ੍ਰਾਹੁਣੇ ਤੇ ਉਹਨੂੰ ਧੱਕੇ ਨਾਲ ਚੱਕ ਲਿਆ ਉੱਥੋਂ, ਫਿਰ ਕੁੱਟਮਾਰ ਕਰਕੇ ਉਹਦੀ ਵੀਡੀਓ ਬਣਾਉਣ ਲੱਗ ਗਏ ਉਹਦੀ। ਇਹਨਾਂ ਨੂੰ ਦਿਖਾ ਦਿੱਤੀ ਵੀਡੀਓ ਵੀ ਕੁੱਟਦੇ ਤੁਹਾਡੀ ਕੁੜੀਆਂ ਨੂੰ। ਇਹ ਹਰ ਕੇ ਉਹਨਾਂ ਦੇ ਪਿੰਡ ਵਗ ਗਏ ਜੀ, ਸਾਰੇ ਬੰਦੇ ਕਈ ਦੋ ਗੱਡੀਆਂ ਵਗ ਗਏ ਉੱਥੋਂ। ਵਿਆਹ ਵਾਲੇ ਦਿਨ ਉੱਥੇ ਤੇ ਉੱਧਰ ਹੀ ਵਗ ਗਏ ਰਾਤ ਨੂੰ। ਜਦ ਉੱਥੇ ਗਏ, ਉਹ ਕਹਿੰਦੇ ਵੀ ਅੱਜ ਤੱਕ ਲੜਕੇ ਨੂੰ ਹੱਥ ਬੰਨ੍ਹ ਖੜਾ ਸੀਗਾ ਬਾਬਾ ਇਹ ਸੋਹਣਾ ਖਾਂ, ਵੀ ਅਸੀਂ ਤਾਂ ਲੜਕਿਆਂ ਨੂੰ ਲੈ ਕੇ ਜਾਣਾ ਉਹਨਾਂ ਨੂੰ। ਉਹਨਾਂ ਨੇ ਹਰ ਕੇ ਬੰਦੇ ਮੁੰਡੇ ਹੋਰ ਵੀ ਤਿਆਰ ਕੀਤੇ ਤੇ ਉਹਨੇ ਸੋਟੀ ਸਿਰ 'ਚ ਮਾਰੀ ਤੇ ਉਹਦੇ ਲੱਤਾਂ ਮਾਰੀਆਂ ਆਪਣੇ ਪਤਾਲੂਆਂ ਤੋਂ, ਉਹਦੇ ਬੰਦੇ ਦੀ ਮੌਤ ਹੋ ਗਈ। ਨਾਲੇ ਉਹਦੀ ਨੂੰਹ ਬੇਟੀ ਕੁੱਟੀ ਛੋਟੀ, ਨਾਲੇ ਉਹਦਾ ਬੇਟਾ ਕੁੱਟਿਆ, ਉਹ ਦਾਖਲ ਨੇ ਸੰਗਰੂਰ ਇਸ ਟਾਈਮ।
ਕੀ ਮੰਗ ਕਰ
ਇਹ ਬੰਦੇ ਸੀ ਪਹਿਲਾਂ ਵੀ ਅਸੀਂ ਕਈ ਵਾਰੀ ਰੌਲੇ 'ਚ ਜਾਂਦੇ ਰਿਹਾ ਮੈਂ, ਇਹ ਪਰੇਸ਼ਾਨ ਪਹਿਲਾਂ ਵੀ ਕਰਦੇ ਲੜਕਿਆਂ ਨੂੰ ਇਹ। ਹੁਣ ਅਸੀਂ ਮੰਗ ਤਾਂ ਅਸੀਂ ਇਹ ਕਰਦੇ ਹਾਂ ਵੀ ਇਹਨਾਂ ਤੇ ਬੰਦੇ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਸਾਰਿਆਂ ਤੇ।
ਕੀ ਮੰਗ ਕਰ
ਮਾਮਲਾ ਤਾਂ ਇਹ ਬਸ ਕੁੜੀਆਂ ਨੂੰ ਕੁੱਟਦੇ ਤੇ ਪ੍ਰਾਹੁਣੇ ਇਹ ਵਿਚਾਰੇ ਸੋਹਣਾ ਤੇ ਸੋਹਣੇ ਦਾ ਮੁੰਡਾ, ਇੱਕ ਨੂੰਹ, ਇੱਕ ਛੋਟਾ ਮੁੰਡਾ ਸੀ। ਉਹ ਤਾਂ ਵਿਚਾਰੇ ਲੁੱਕ ਕੇ ਜਾਨ ਬਚਾਈ ਹੈ। ਇਹ ਮੂਹਰੇ ਆ ਗਏ ਇਹਨਾਂ ਦੇ, ਇਹਦੇ ਸੋਹਣਾ ਤੇ ਖਾਂ ਦੇ ਸੱਟ ਮਾਰੀ।
ਕਿੰਨੀ ਉਮਰ ਸੀ?
ਉਮਰ ਇਹਦੇ ਤਕਰੀਬਨ 65 ਕੁ ਸਾਲ ਹੋ ਗਈ।
ਥਾਣਾ ਸਦਰ ਧੂਰੀ ਚ ਪੈਂਦੇ ਪਿੰਡ Ghanaur Khurd ਵਿਖੇ ਰਾਤ ਲੜਾਈ ਝਗੜਾ ਹੋਣ ਕਰਕੇ ਪਿੰਡ ਭਲਵਾਨ ਦੇ ਵਾਸੀ ਸੋਹਣ ਖਾਂ ਦੀ ਮੌਤ ਹੋ ਗਈ ਹੈ, ਜਿਸ ਸੰਬੰਧੀ ਅੱਗੇ ਬਰੀਕੀ ਨਾਲ ਤਫਤੀਸ਼ ਕੀਤੀ ਜਾ ਰਹੀ ਹੈ।
Sky News Punjab ਦੇ ਲਈ ਧੂਰੀ ਤੋਂ ਬਿਊਰੋ ਰਿਪੋਰਟ।